ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ samrath boutique ਤੇ। ਅੱਜ ਲੈ ਕੇ ਆਏ ਜੀ ਆਪਾਂ ਰਾਮਟੈਕਸ ਦੇ ਪ੍ਰਿੰਟ ਰਹਿਣਗੇ, ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਪ੍ਰਿੰਟ ਨੇ ਜੀ, ਬਹੁਤ ਹੀ ਬ੍ਰਾਈਟ ਜਿਹੇ ਕਲਰ ਰਹਿਣਗੇ ਜੀ ਇਹਨਾਂ ਦੇ, ਬਹੁਤ ਹੀ ਸੋਹਣੇ ਜਿਹੇ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਆਪਾਂ ਇੱਕ ਲੱਖ ਜਿਹੜਾ ਸਬਸਕ੍ਰਾਈਬਰ ਆਪਾਂ ਜਲਦੀ ਪੂਰਾ ਕਰਨਾ, ਤੇ ਬਾਕੀ ਹੈ ਨਾ ਵੀਡੀਓਜ਼ ਆਪਾਂ ਕੰਟੀਨਿਊ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਆਪਣੇ ਹੈਂਡਵਰਕ ਦੇ ਸੂਟਾਂ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਬਹੁਤ ਬਹੁਤ thank you ਜੀ। ਬਹੁਤ ਹੀ ਜ਼ਿਆਦਾ ਯੂਜ਼ ਜਿਹੜੀ ਆ ਇਹਦੀ ਡਿਮਾਂਡ ਆ ਰਹੀ ਹੈ ਆਪਣੇ ਹੈਂਡਵਰਕ ਦੇ ਸੂਟਾਂ ਦੀ, ਬਹੁਤ ਵਧੀਆ ਰਿਸਪੌਂਸ ਰਿਹਾ ਜੀ। ਅੱਜ ਆਪਣੇ ਜੇ ਤੁਸੀਂ ਵੀ ਸੂਟ ਰੈਡੀ ਕਰਾਉਣੇ ਨੇ ਤਾਂ ਜਲਦੀ ਜਲਦੀ ਆਪਣੇ ਉਹ ਕਰ ਦਿਓ, ਆਰਡਰ ਪਲੇਸ ਕਰ ਦਿਓ, ਤੇ ਆਪਣੇ ਜਿਹੜੇ ਸਕਰੀਨਸ਼ਾਟ ਇਹਨਾਂ ਦੇ ਜਲਦੀ ਸੈਂਡ ਕਰ ਦਿਓ ਜੀ, ਆਪਣੇ ਸੂਟ ਛੇਤੀ ਰਖਵਾ ਲਿਓ, ਕਿਉਂਕਿ ਇਹ ਪ੍ਰਿੰਟ ਬਹੁਤ ਛੇਤੀ ਨਿਕਲਦੇ ਨੇ ਜੀ। ਪ੍ਰਿੰਟ ਚੈੱਕ ਕਰ ਸਕਦੇ ਹੋ, ਰਾਮਟੈਕਸ ਦਾ ਪ੍ਰਿੰਟ ਰਹੂਗਾ ਜੀ, ਕੋਟਰਾਈਜ਼ ਦੀ ਲੁੱਕ ਹੈ ਪਰ ਕੋਟਰਾਈਜ਼ ਨਹੀਂ ਹੈਗਾ ਜੀ, ਪਸ਼ਮੀਨੇ ਦਾ ਸੂਟ ਆ, ਲਾਈਟ weight ਜਿਹਾ ਸੂਟ ਆ। ਇਹ 'ਚ ਜਿਹੜੇ ਪ੍ਰਿੰਟ ਤੁਸੀਂ ਦੇਖਿਆ ਇਹ ਪਿੰਕ ਕਲਰ ਦੀ ਮੈਚਿੰਗ ਰਹੂਗੀ ਜੀ। ਸੈਕਿੰਡ ਇਹਦੇ ਵਿੱਚ ਕਲਰ ਰਹੂਗਾ ਜੀ ਯੈਲੋ, ਬਹੁਤ ਹੀ ਪਿਆਰਾ ਜਿਹਾ, ਬਹੁਤ ਹੀ ਪਿਆਰਾ ਜਿਹਾ ਯੈਲੋ ਸੂਟ ਹੈ। ਤੁਸੀਂ ਇਹਨਾਂ ਨਾਲ ਪਸ਼ਮੀਨੇ ਦੇ ਦੁਪੱਟੇ ਲਵਾ ਸਕਦੇ ਹੋ, ਟਵੇਲਰ ਦੇ ਦੁਪੱਟੇ ਲਵਾ ਸਕਦੇ ਹੋ। ਦੇਖੋ ਤੁਸੀਂ ਯੈਲੋ ਕਲਰ ਦਾ ਸੂਟ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਆ। ਮਤਲਬ ਐਵੇਂ ਦੇ ਕਲਰ ਪ੍ਰਿੰਟ ਜੇ ਅੱਜ ਗਰਮ ਸੂਟਾਂ 'ਚ ਘੱਟ ਹੀ ਆਉਂਦੇ ਨੇ, ਤਾਂ ਮੈਨੂੰ ਬਹੁਤ ਹੀ ਪਿਆਰਾ ਜਿਹਾ ਚਾਰਟ ਲੱਗਿਆ ਇਹਨਾਂ ਦਾ। ਨੈਕਸਟ ਜਿਹੜਾ ਸੂਟ ਹੈ ਦੇਖੋ ਤੁਸੀਂ, ਪੀਚ ਕਲਰ ਰਹੂਗਾ ਜੀ। ਇਹ ਦੇਖੋ ਇਹਦੇ ਨਾਲ ਵੀ ਬਹੁਤ ਹੀ ਪਿਆਰੀ ਜਿਹੜੀ ਪ੍ਰਿੰਟਿੰਗ ਸ਼ਰਟ ਦੀ ਤੁਸੀਂ ਚੈੱਕ ਕਰ ਸਕਦੇ ਹੋ, ਕਲਰ ਕੰਟਰਾਸਟ ਬਹੁਤ ਹੀ ਪਿਆਰੇ ਜਿਹੇ ਨੇ। ਇਹਦਾ ਸਾਰੇ ਹੀ ਚਾਰਟ ਚਾਰ ਕਲਰ ਆਏ ਜੀ, ਲਾਸਟ ਕਲਰ ਵੀ ਤੁਹਾਨੂੰ ਦਿਖਾਉਣੇ ਆ, ਪਰ ਬਹੁਤ ਹੀ ਜ਼ਿਆਦਾ ਸੋਹਣੇ ਨੇ। ਇੱਕ ਵਾਰ ਤੁਸੀਂ ਐਵੇਂ ਵੀ ਨਿਗਾਹ ਮਾਰ ਸਕਦੇ ਹੋ। ਜਲਦੀ ਸੈਂਡ ਕਰਿਓ ਜੀ ਸਕਰੀਨਸ਼ਾਟ ਲੈ ਕੇ। ਜੇ ਤੁਸੀਂ ਅੱਜ ਆਰਡਰ ਪਲੇਸ ਕਰਦੇ ਹੋ ਤਾਂ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਤੁਹਾਨੂੰ ਸੂਟ ਮਿਲ ਜੂਗਾ, ਕਿਉਂਕਿ ਛੋਟਾ ਜਿਹਾ ਸੀਜ਼ਨ ਹੁੰਦਾ ਜੀ, ਜਲਦੀ ਜਲਦੀ ਤੁਸੀਂ ਵੀ ਰੈਡੀ ਕਰਾ ਸਕਦੇ ਹੋ। ਜੇ ਤੁਸੀਂ ਸਟਿਚ ਕਰਵਾ ਕੇ ਸਾਡੇ ਕੋਲੋਂ ਲੈਣਾ ਵਿਦਆਊਟ ਐਨੀ ਵਰਕ, ਤੁਹਾਨੂੰ ਦਸ ਦਿਨਾਂ 'ਚ ਸੂਟ ਰੈਡੀ ਕਰਕੇ ਦੇਵਾਂਗੇ। ਜੇ ਵਰਕ ਕਰਾਉਣਾ ਤਾਂ ਸਾਨੂੰ ਦੋ ਚਾਰ ਦਿਨ ਹੋਰ ਐਕਸਟਰਾ ਚਾਹੀਦੇ ਨੇ। ਲਾਸਟ ਕਲਰ ਆ ਗਿਆ ਜੀ, ਇਹ ਦੇਖੋ ਤੁਸੀਂ ਸੀ ਗ੍ਰੀਨ ਬਾਟਮ ਦੇ ਨਾਲ, ਬਹੁਤ ਹੀ ਪਿਆਰਾ ਜਿਹਾ। ਕੋਈ ਵੀ ਕਲਰ ਇਹ 'ਚ ਐਵੇਂ ਦਾ ਨਹੀਂ ਹੈਗਾ ਜੀ ਵੀ ਇਹ ਛੱਡਣ ਵਾਲਾ, ਸਾਰੇ ਕਲਰ ਬਹੁਤ ਹੀ ਪਿਆਰੇ ਨੇ। ਇਹ ਦੇਖੋ ਤੁਸੀਂ ਬਹੁਤ ਹੀ ਸੋਹਣੇ ਜਿਹੇ।
ਕਿਹੜਾ ਕੀਤਾ?
ਬਾਕੀ ਜੇ ਇਹਨਾਂ ਨੂੰ ਤੁਸੀਂ ਰੈਡੀ ਕਰਾਉਂਗੇ, ਸਟਿਚਿੰਗ ਕਰਵਾਓਗੇ, ਬਹੁਤ ਹੀ ਪਿਆਰੇ ਬਣਨ ਵਾਲੇ ਨੇ ਜੀ ਸੂਟ।
ਕਿਹੜਾ ਕੀਤਾ?
ਜਾਨ ਤਾਂ ਅਸਲ ਜਿਹੜੀ ਆ ਸਿਲਾਈ ਤੋਂ ਬਾਅਦ ਹੀ ਪੈਣੀ ਹੈ। ਦੇਖੋ ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਸੈਂਡ ਕਰ ਦਿਓ ਜੀ।
ਹਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਨਵੀਂ ਵੀਡੀਓ 'ਚ ਸੋਹਣੇ ਸੋਹਣੇ ਸੂਟਾਂ ਦੇ ਨਾਲ।
ਆ।